ਮਾਰਨਿੰਗ ਜੀ ਸਾਰਿਆਂ ਨੂੰ। ਆਪਣਾ ਹੁਨਰ ਉੱਠ ਗਿਆ। ਆਪਣੀ ਗੁੱਡ ਮਾਰਨਿੰਗ ਤਾਂ ਉਦੋਂ ਹੀ ਹੁੰਦੀ ਹੁੰਦੀ ਹੈ ਜਦੋਂ ਆਪਣਾ ਸੋਹਣਾ ਮੋਹਣਾ ਜਿਹਾ ਉੱਠਦਾ ਹੁੰਦਾ ਹੈਗਾ। ਆ ਜਾ ਪੁੱਤ, ਆ ਜਾ, ਆ ਜਾ ਮੰਮਾ ਕੋਲ। ਗੁੱਛਾ ਕਰ ਗਏ। ਆ ਜਾਓ ਫਿਰ, ਆ ਜਾਓ ਅੱਜ।
ਤੇ ਹੁਣ ਅਸੀਂ ਸਾਰੇ ਰੈਡੀ ਸ਼ੈਡੀ ਹੋ ਗਏ ਸੀਗੇ ਤੇ ਅਸੀਂ ਚੱਲੇ ਸੀ ਬਰਨਾਲੇ ਨੂੰ। ਪਹਿਲਾਂ ਜਾਣਾ ਗਾ ਮੰਮੀ ਕੇ ਫਰੈਂਡ ਕੇ ਘਰ, ਮੰਮੀ ਨੂੰ ਉਹਨਾਂ ਦੇ ਘਰ ਛੱਡ ਕੇ ਆਉਣਾ। ਉਸ ਤੋਂ ਬਾਅਦ ਅਸੀਂ ਜਾਣਾ ਮੈਡੀਸਨ ਲੈਣ। ਤੇ ਅਸੀਂ ਆ ਗਏ ਸੀਗੇ ਉਹਨਾਂ ਦੇ ਘਰ। ਇੱਥੇ ਆਪਣੇ ਜਿਹੜੇ ਛੋਟੇ ਛੋਟੇ ਕਤੂਰੇ ਸੀਗੇ, ਉਹ ਇਹਨਾਂ ਦੇ ਘਰ ਹੀ ਸੀਗੇ ਤੇ ਇਹਨਾਂ ਨੇ ਅੱਗੇ ਦੇਣੇ ਆਗੇ। ਤੇ ਮੈਂ ਉਹਨਾਂ ਨੂੰ ਬਸ ਮਿਲ ਰਹੀ ਸੀ, ਪਿਆਰ ਕਰ ਰਹੀ ਸੀਗੀ ਉਹਨਾਂ ਸਾਰਿਆਂ ਨੂੰ। ਤੇ ਇੱਕ ਡੋਗੀ ਹੋਰ ਸੀ, ਉਹ ਦੇਖੋ ਜਿੰਮੀ ਵਰਗੀ ਸੀਗੀ ਉਹ ਵੀ। ਤੇ ਇਸ ਤੋਂ ਬਾਅਦ ਅਸੀਂ ਤੁਰ ਪਏ ਸੀਗੇ ਮੈਡੀਸਨ ਲੈਣ। ਪਹਿਲਾਂ ਅਸੀਂ ਸਿਵਲ ਹਸਪੀਟਲ ਜਾਣਾ ਸੀਗਾ ਵੀ ਚਲੋ ਇੱਕ ਵਾਰ ਸਿਵਲ ਹਸਪੀਟਲ ਵੀ ਜਾ ਆਉਂਦੇ ਆਂਗੇ। ਤੇ ਬਸ ਦਵਾਈ ਥੋੜ੍ਹਾ ਜਿਹਾ ਮੈਨੂੰ ਦਿੱਕਤ ਬਹੁਤ ਆ ਰਹੀ ਹੈ ਅੱਜ ਕੱਲ੍ਹ, ਇਸ ਕਰਕੇ ਮੇਰੇ ਜਿਹੜੇ ਦਿਨ ਨੇ ਇਹ ਦਵਾਈਆਂ ਦੇ ਵਿੱਚ ਹੀ ਲੰਘ ਰਹੇ ਨੇ। ਤੇ ਸਿਵਲ ਹਸਪੀਟਲ ਪਹੁੰਚੇ ਤਾਂ ਡਾਕਟਰ ਨਹੀਂ ਮਿਲੇ ਹੈਗੇ। ਉਹ ਇੱਕ ਪੰਦਰਾਂ ਸੋਲਾਂ ਦਿਨਾਂ ਤੱਕ ਨਹੀਂ ਆਉਣਗੇ ਇੱਥੋਂ। ਉੱਥੇ ਜਾ ਕੇ ਮਤਲਬ ਮੂਹਰੇ ਸਲਿੱਪ ਲੱਗੀ ਹੋਈ ਸੀ ਵੀ ਇੰਨੇ ਦਿਨ ਨਹੀਂ ਆਉਂਦੇ ਹੈਗੇ। ਤਾਂ ਕਰਕੇ ਅਸੀਂ ਉੱਥੋਂ ਤੁਰ ਪਏ ਵੀ ਛੱਡੋ ਪਰਾਂ, ਹੁਣ ਆਪਾਂ ਜਿੱਥੇ ਆਪਾਂ ਜਾਂਦੇ ਹੁੰਦੇ ਹਾਂ ਸੂਦ ਹਸਪੀਟਲ, ਉੱਥੇ ਹੀ ਚੱਲਦੇ ਆਂਗੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਫਿਰ ਸੋਚਿਆ ਜੂਸ ਵਗੈਰਾ ਪੀ ਲੈਂਦੇ ਆਂਗੇ। ਤੇ ਜੂਸ ਵਗੈਰਾ ਪੀਤਾ ਇੱਥੇ, ਮੇਰਾ ਫੇਵਰੇਟ ਮੈਂਗੋ ਸ਼ੇਕ। ਤੇ ਉਸ ਤੋਂ ਬਾਅਦ ਅਸੀਂ ਤੁਰ ਪਏ ਸੀ ਹਸਪੀਟਲ ਨੂੰ। ਤੇ ਇੱਥੇ ਫਾਟਕ ਲੱਗ ਗਏ, ਸਾਨੂੰ ਬਹੁਤ ਟਾਈਮ ਵੇਟ ਕਰਨਾ ਪਿਆ। I think ਪੰਦਰਾਂ ਤੋਂ ਵੀਹ ਮਿੰਟ ਸਾਨੂੰ ਵੇਟ ਕਰਨਾ ਪਿਆ। ਤੇ ਫਿਰ ਕਿਤੇ ਜਾ ਕੇ ਜਿਹੜੀ ਟ੍ਰੇਨ ਆ, ਟ੍ਰੇਨ ਨਿਕਾਹ ਦੇਖ ਲਓ, ਆਹ ਆਇਆ ਸੀ, ਇਹਦੇ ਪਿੱਛੇ ਸਾਨੂੰ ਪੰਦਰਾਂ ਵੀਹ ਮਿੰਟ ਵੇਟ ਕਰਨਾ ਪਿਆ। ਤੇ ਇੱਥੇ ਅਸੀਂ ਪਹੁੰਚ ਗਏ ਸੀ ਹਸਪੀਟਲ ਤੇ ਇੱਥੇ ਭੀੜ ਜ਼ਿਆਦਾ ਸੀਗੀ। ਇਸ ਕਰਕੇ ਕੀ ਕੀਤਾ, ਮੈਂ ਰਿਸਿਪਟ ਕਟਾ ਕੇ ਨਾ ਕਟਾ ਲਈ ਤੇ ਮੈਂ ਉਹਨਾਂ ਨੂੰ ਕਹਿ ਤਾ ਸੀਗਾ ਵੀ ਸਾਡੀ ਰਿਸਿਪਟ ਰਿਸਿਪਟ ਕੱਟ ਦਿਓ ਤੇ ਵੀ ਅਸੀਂ ਸ਼ਾਮੀ ਆ ਜਾਂਗੇ, because ਭੀੜ ਕਰਕੇ ਰੁਕਿਆ ਨਹੀਂ ਸੀ ਜਾ ਰਿਹਾ ਤੇ ਇਹਨਾਂ ਨੇ ਵੀ ਸ਼ੋਪ 'ਤੇ ਜਾਣਾ ਸੀਗਾ, ਔਖਾ ਸੀਗਾ। ਤੇ ਇਸ ਕਰਕੇ ਅਸੀਂ ਇਕੱਲੀ ਰਿਸਿਪਟ ਕਟਾ ਲਈ ਸੀਗੀ ਤੇ ਮੈਡੀਸਨ ਅਸੀਂ ਸ਼ਾਮ ਨੂੰ ਲੈਣ ਆਵਾਂਗੇ। ਤਾਂ ਕਰਕੇ ਅਸੀਂ ਵਾਪਸ ਇੱਥੋਂ ਘਰ ਨੂੰ ਚੱਲ ਗਏ ਸੀਗੇ। ਚਲੋ ਆਪਣਾ ਇੱਕ ਵਾਰ ਨੰਬਰ ਲੱਗ ਗਿਆ ਤੇ ਸ਼ਾਮੀ ਹੁਣ ਜਲਦੀ ਨੰਬਰ ਲੱਗ ਜੂਗਾ, ਜਿੱਦਾਂ ਵੀ ਹੋਊਗਾ। ਹਲੇ ਫਿਲਹਾਲ ਡਾਕਟਰ ਵੀ ਨਹੀਂ ਬੈਠੇ ਸੀਗੇ। ਤੇ ਓਕੇ ਜੀ, ਮਿਲਦੇ ਹਾਂ ਨੈਕਸਟ ਬਲੌਗ।